ਕਰੋ ਚੈੱਕ ਬਈ, ਲੈ ਕੱਢਦੀ ਚਿੱਬ। ਕਿਆ ਬਾਤਾਂ, ਕਿਆ ਬਾਤਾਂ ਜੀ, ਕਿਆ ਬਾਤਾਂ। ਸਿਰਾ ਸਿਰਾ, ਪੂਰੀ ਸਿਰਾ ਗੱਲਬਾਤ ਆ। ਤੇ ਲਓ ਵੀ ਬਾਬਿਓ, ਲੈ ਲਈਆਂ ਆਪਾਂ ਜਿਹੜੀਆਂ ਆਹ ਪਰਾਂਦੀਆਂ ਸੀਗੀਆਂ ਗੱਡੀ ਤੇ ਲਾਉਣ ਵਾਸਤੇ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਮਗਰੋਂ ਲਹਿ ਗਈਆਂ ਸੀਗੀਆਂ ਦੋਸਤੋ, ਉਤਰ। ਲਓ ਵੀ ਬਾਬਿਓ, ਕਰੋ ਚੈੱਕ ਡੋਰੀਆਂ, ਪਰਾਂਦੇ ਪੂਰੇ ਓਕੇ ਦੀ ਰਿਪੋਰਟ ਆ, ਲਾਈਟਾਂ ਵਗੈਰਾ ਪੂਰੀਆਂ ਜ਼ਬਰਦਸਤ ਸਮਾਨ ਪਿਆ ਬਾਈ ਬਾਈ ਕੋਲੇ। Jeet truck decration ਆ ਬਾਈ ਦੀ ਦੁਕਾਨ ਦਾ ਨਾਂ ਆ ਬਾਈ। ਤੇ ਬਿਲਕੁਲ ਜਿੱਥੋਂ ਪੁਲੀ ਮਤਲਬ ਕਿ ਆਪਾਂ ਕ੍ਰੋਸਿੰਗ ਬਣੀ ਹੋਈ ਆ, ਉਹਦੇ ਬਿਲਕੁਲ ਸਾਹਮਣੇ ਆ, ਗੁਰਦੁਆਰਾ ਸਾਹਿਬ ਦੇ ਆਪੋਜ਼ਿਟ। ਸਮਾਨ ਅਜੇ ਬਾਹਰ ਰੱਖ ਰਹੇ ਆ, ਕਿਉਂਕਿ ਰਾਤ ਨੂੰ ਲੇਟ ਜਾਣਾ, ਆਹੀ ਬਸ ਦੁਪਹਿਰੇ ਘੰਟਾ ਖੰਡ ਰੈਸਟ ਕਰਕੇ ਆਉਂਦੇ ਆ, ਉਸ ਤੋਂ ਬਾਅਦ ਜਿਹੜਾ ਆਪਦਾ ਸਮਾਨ ਬਾਹਰ ਲਾ ਰਹੇ ਆ। ਹੁਣ ਮੁੜ ਕੇ ਫਿਰ ਸਾਰੀ ਰਾਤ ਦੁਕਾਨ 2, 2:30, 3 ਵਜੇ ਤੱਕ ਖੁੱਲੀ ਰਹਿੰਦੀ ਆ, ਮਾਰਨਿੰਗ ਫੇਰ ਜਲਦੀ ਖੁੱਲ ਜਾਂਦੀ ਹੈਗੀ ਆ। ਸੋ ਦੋਸਤੋ, ਬਹੁਤ ਭਰਾ ਆਪਣੇ ਜਿਹੜੇ ਟਰੱਕਾਂ ਵਾਲੇ ਵੀਰ ਇੱਥੇ ਰੁਕਦੇ ਆ, ਬਹੁਤ ਸਮਾਨ ਲੈ ਕੇ ਜਾਂਦੇ ਆ। ਪੰਜਾਬ ਵਾਲੇ ਸਾਡੇ ਸਾਰੇ ਭਰਾ ਜਾਣਦੇ ਆ ਜਿਹੜੇ ਇੱਧਰਲੀ ਲਾਈਨ ਨੂੰ ਚੱਲਦੇ ਹੈਗੇ ਆ ਨਾ, ਲੁਧਿਆਣੇ ਤੋਂ ਦਿੱਲੀ ਦਿੱਲੀ ਨੂੰ ਚੱਲਦੇ ਆ, ਜਿੰਨੇ ਵੀ ਆਉਂਦੇ ਜਾਂਦੇ ਸਾਰਿਆਂ ਨੂੰ ਪਤਾ ਗੁਰਦੁਆਰਾ ਮੰਜੀ ਸਾਹਿਬ ਬਾਰੇ। ਤੇ ਉੱਥੇ ਡੈਕੋਰੇਸ਼ਨ ਵਾਲੀਆਂ ਦੁਕਾਨਾਂ ਦੋਸਤੋ, ਹਰ ਇੱਕ ਤਰ੍ਹਾਂ ਦੀ ਸਹੂਲਤ ਆ ਇੱਥੇ, ਇਲੈਕਟ੍ਰੀਸ਼ੀਅਨ ਤੋਂ ਲੈ ਕੇ tyre puncture A to Z ਬਈ ਹਰ ਸਮਾਨ ਮਿਲਦਾ ਇੱਥੇ। ਲਓ ਬਈ ਬਾਬਿਓ, ਆ ਸਿੰਘਾਂ ਵਾਲਾ ਆ ਗਿਆ, ਕੀ ਇਹਨੂੰ ਕਹਿੰਦੇ ਆ, ਬੁੱਲ। ਬੁੱਲ ਆ ਗਿਆ। ਅੱਗੇ ਲਾਉਂਦੇ ਹੁੰਦੇ ਬਾਜ ਤੇ ਅੱਜ ਕੱਲ ਬਾਈ ਬੁੱਲ ਲਾਉਣ ਲੱਗ ਗਏ ਆ। ਇਹ ਜਗਦਾ ਵਾ ਤੇ ਇਹ ਆ ਗਿਆ ਆਪਣੇ ਬਾਈ ਦੂਜੇ ਜੀਤ ਕੋਲੇ। ਲਓ ਵੀ, ਇਹ ਬੁੱਲ ਹੈਗਾ 650 ਦਾ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ ਜੀਤ ਬਾਈ ਕੋਲੇ, ਉਹਨੂੰ 100 ਰੁਪਿਆ ਲੈਸ, ਹਨਾ ਬਾਈ? ਹਾਂ, ਲਾਈਕ ਐਂਡ ਸ਼ੇਅਰ ਆਉਣਾ ਚਾਹੀਦਾ ਮਿੱਤਰੋ। ਆਪਣੇ ਜੀਤ ਭਰਾ ਨੇ ਕਰਤਾ ਬਾਈ ਲੈਸ, ਡਿਸਕਾਊਂਟ ਕਰਤਾ ਵਾ, 100 ਰੁਪਿਆ ਲੈਸ ਹੋਊਗਾ ਜਿਹੜਾ ਆਪਣੀ ਵੀਡੀਓ ਸ਼ੇਅਰ ਲਾਈਕ ਕਰਕੇ ਆਊਗਾ। ਤੇ ਚੱਕ ਦਿਓ ਫੱਟੇ ਬਾਈ, ਆਜੋ। ਬਾਕੀ ਸਮਾਨ ਦੀ ਨਹੀਂ ਯਾਰ ਕੋਈ ਟੈਨਸ਼ਨ ਤੇ ਸਮਾਨ ਪੂਰੀ ਦੁਕਾਨ ਬਾਈ ਦੀ ਆਪਣੇ ਦੀ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਜਦੋਂ ਆਈਏ ਭਰੀ ਰਹਿੰਦੀ ਆ, ਕਿਰਪਾ ਬਾਬੇ ਨਾਨਕ ਦੀ ਫੁੱਲ ਆ ਜੀ। ਤੇ ਆਜੋ ਵੀ ਮਿੱਤਰੋ, ਨਵਾਂ ਨਵਾਂ ਸਮਾਨ ਆ ਚੁੱਕਿਆ ਤੇ ਆਪਾਂ ਵੀ ਵੇਖਦੇ ਆ, ਕੰਮ ਦੀ ਚੀਜ਼ ਲੈਂਦੇ ਆ ਕੋਈ ਨਾ ਕੋਈ। ਤੇ ਲਓ ਵੀ ਬਾਬਿਓ, ਲੈ ਲਈਆਂ ਆਪਾਂ ਜਿਹੜੀਆਂ ਆਹ ਪਰਾਂਦੀਆਂ ਸੀਗੀਆਂ ਗੱਡੀ ਤੇ ਲਾਉਣ ਵਾਸਤੇ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਮਗਰੋਂ ਲਹਿ ਗਈਆਂ ਸੀਗੀਆਂ ਦੋਸਤੋ, ਉਤਰ ਗਈਆਂ ਸੀ। ਇਹਨਾਂ ਬਿਨਾਂ ਗੱਡੀ ਸੁੰਨੀ ਜਿਹੀ ਲੱਗਦੀ ਆ ਤੇ ਆਪਾਂ ਲਈਆਂ ਜੀਤ ਬਾਬੇ ਤੋਂ ਆਪਣੇ ਤੋਂ। ਲਓ ਜੀ, ਪੂਰੀਆਂ ਇਹ ਇੱਕ ਤਾਂ ਜਿਹੜਾ ਕੱਪੜਾ ਜਿਹਾ ਬੰਨਿਆ ਉਹ ਨਹੀਂ ਜ਼ਿਆਦਾ ਚੱਲਦੀਆਂ ਹੈਗੀਆਂ ਇਹ, ਮਤਲਬ ਕਿ ਇਹਨਾਂ ਦੀ ਕੁਆਲਿਟੀ ਬਹੁਤ ਬੈਸਟ ਹੁੰਦੀ ਹੈ। ਜਿਹੜੀ ਆ ਤਾਰਾਂ ਜਿਹੀਆਂ ਬੰਨੀਆਂ ਹੁੰਦੀਆਂ, ਜਲਦੀ ਨਹੀਂ ਮਤਲਬ ਕਿ ਇਹ ਖਰਾਬ ਹੁੰਦੀਆਂ ਹੈਗੀਆਂ। ਤੇ ਇੱਕ ਲੈ ਲਿਆ ਮਿੱਤਰੋ ਆਹ ਸ਼ੀਸ਼ਾ ਸਾਫ਼ ਕਰਨ ਵਾਲਾ ਵਾਈਪਰ। ਬਾਕੀ ਦੀ ਸ਼ਾਪਿੰਗ ਜਿਹੜੀ ਆਪਾਂ ਮਿੱਤਰੋ ਆ ਕੇ ਕਰਾਂਗੇ। ਤੇ ਸਿਰਾ ਗੱਲਬਾਤ ਆ। ਲਓ ਜੀ, ਇਹ ਕਿਹੜੀ ਆ ਗਈ? ਨਿਓਨ ਲਾਈਟ ਹੈ। ਕਿਹੜੀ ਲਾਈਟ ਕਹਿੰਦੇ ਹੁੰਦੇ ਇਹਨੂੰ?
ਹੈ ਤਾਂ ਨਿਓਨ ਹੈ, ਵਧੀਆ, ਤੈਨੂੰ ਦਿਖਾਉਣਾ ਕੀ ਚੀਜ਼ ਆਈ ਹੈ।
ਲਓ ਜੀ ਮਿੱਤਰੋ, ਇੱਕ ਨਵੀਂ ਆਈਟਮ ਆ ਗਈ ਹੋਰ, ਕਰੋ ਚੈੱਕ। ਅੱਛਾ, ਚਾਰਜਰ ਨਾ। ਲਓ ਜੀ ਬਾਬਾ ਜੀ, ਕਰੋ ਚੈੱਕ, ਨਵੀਂ ਲਾਈਟ ਆ, ਨਵਾਂ ਸੱਪ ਲੱਗਿਆ ਕੱਢਣ।
ਇੱਥੇ ਕਿਸੇ ਕੋਈ
ਅੱਛਾ, ਇਹ ਕੰਪਲੀਟ ਹੀ ਲੈਣੀ ਪੈਂਦੀ ਹੋਣੀ ਹੈ ਨਾ ਇਹ ਤਾਂ ਸਾਰੀ। ਹਾਂ ਹਾਂ,
ਅਡਾਪਟਰ ਤਾਂ ਹੁਣ ਹਰੇਕ ਕੋਲ ਗੱਡੀ ਵਾਲਾ ਹੈਗਾ ਹੀ।
ਬਿਲਕੁਲ ਬਿਲਕੁਲ, ਹਰੇਕ ਕੋਲੇ ਹੁੰਦਾ।
ਡੈਕ ਚਲਾ ਦੇ ਤਾਂ ਵੀ ਠੀਕ ਹੈ।
ਹਾਂ, ਤਾਂ ਵੀ ਚੱਲ ਪੈਣੀ।
ਅੰਦਰ ਕੈ ਬੰਦੇ ਲਾਉਣੇ
ਕਿਆ ਬਾਤਾਂ ਜੀ। ਅਲੱਗ ਅਲੱਗ ਮੂਡ ਵੀ ਆਇਆ ਯਾਰ ਮੂਡ ਤੇ। ਕਿਆ ਲਓ ਬਈ ਮਿੱਤਰੋ, ਆਏ ਹਾਏ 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 ਹਾਏ, ਕਰੋ ਚੈੱਕ ਬਈ। ਲੈ ਕੱਢਦੀ ਚੱਬ। ਕਿਆ ਬਾਤਾਂ, ਕਿਆ ਬਾਤਾਂ ਜੀ, ਕਿਆ ਬਾਤਾਂ। ਸਿਰਾ ਸਿਰਾ ਪੂਰੀ ਸਿਰਾ ਗੱਲਬਾਤ ਆ। ਕਿਆ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਿਰਾ ਗੱਲਬਾਤ ਆ ਪੂਰੀ। ਆ ਬੜਾ ਜਲਵਾ ਹਨਾ। ਲੈ ਬਈ, ਕੱਲਾ ਕੱਲਾ ਕਲਰ ਵੀ ਘੈਂਟ ਲੱਗਦਾ, ਪਰ ਆ ਜਿਹੜਾ
ਇਹ ਇੱਕ ਇੱਧਰ ਹੋਰ ਨੇ, ਉਹ ਕੱਲਾ ਕੱਲਾ ਜ਼ਿਆਦਾ ਕਿਤੇ ਲਾਲ ਹੋ ਗਈ, ਕਿਤੇ ਹਰੀ ਹੋ ਗਈ, ਨੀਲੀ ਹੋ ਗਈ, ਆਹ ਦੇਖ ਕਿੰਨਾ ਸੋਹਣਾ ਲੱਗਦਾ।
ਹਾਂ ਹਾਂ, ਬਿਲਕੁਲ ਬਿਲਕੁਲ, ਘੈਂਟ ਹੋ ਗਈ ਪੂਰੀ। ਇਹ ਕਿੰਨੇ ਦੀ ਮਿਲ ਜੂ ਆਪਾਂ ਨੂੰ?
ਇਹ ਵੀਰੇ ਹੈ 900 ਰੁਪਏ ਦੀ, ਤੇਰੇ ਕਰਕੇ 800 ਰੁਪਏ ਦੀ ਲਾਵਾਂ, ਜਿਹੜਾ ਤੇਰਾ ਲੈ ਕਹਿ ਕੇ ਆਊਗਾ, ਲਾਈਕ ਫੋਲੋ ਸ਼ੇਅਰ ਕਰਕੇ ਆਊਗਾ।
ਹਾਂ, ਕਿਆ ਬਾਤ ਆ ਜੀ, ਖਿੱਚ ਦੋ।
ਫਿਰ ਆਪਾਂ 800 ਰੁਪਏ ਦੀ ਦਵਾਂਗੇ, 100 ਰੁਪਿਆ ਵੀ ਲੈਸ ਦਵਾਂਗੇ।
ਲਓ ਜੀ, ਇਹ ਚ ਵੀ 100 ਰੁਪਿਆ ਲੈਸ ਹੋ ਗਿਆ।
ਸਾਰੀ ਮਾਰਕੀਟ ਵੀਰੇ ਟਰਾਈ ਕਰਕੇ ਆਇਓ, ਕੋਈ ਚੱਕਰ ਨਹੀਂ ਹੈਗਾ। ਆਉਂਦੀ ਇਹ ਚ ਸਸਤੀ ਵੀ ਆ ਵੀਰੇ, ਪਹਿਲਾਂ ਆ ਕੇ ਕੁਆਲਿਟੀ ਦੇਖਿਓ।
ਬਿਲਕੁਲ।
ਜਿਹੜੀ ਸਸਤੀ ਆ ਵੀਰੇ, ਉਹਦੀ ਆਹ ਮੂਹਰੇ USB ਦੇ ਵਿੱਚ ਬਟਨ ਨਹੀਂ ਹੈਗਾ, ਉਹ ਕੱਲੇ ਰਿਮੋਟ ਤੋਂ ਚੱਲਦੀ ਆ।
ਅੱਛਾ, ਇਹਦੇ ਵਿੱਚ ਵੀ ਬਟਨ ਆਉਂਦਾ। ਠੀਕ ਹੈ।
ਇਹਦੇ ਵਿੱਚ ਵੀ ਬਟਨ ਆ,
ਲਓ ਵੀ ਮਿੱਤਰੋ, ਇਹਦੇ ਵਿੱਚ ਵੀ ਬਟਨ ਆਉਂਦਾ ਜਿਹੜਾ, ਆਹ ਵੇਖੋ ਜੀ ਇੱਥੇ।
ਉਹਦੇ ਕੱਲੀ USB ਲੱਗੀ ਹੁੰਦੀ ਆ, ਉਹ ਕੱਲੀ ਰਿਮੋਟ ਤੋਂ ਚੇਂਜ ਹੋਊਗੀ, ਰਿਮੋਟ ਹੁੰਦਾ ਇਹਦੇ ਨਾਲ ਆ।
ਠੀਕ ਹੈ ਠੀਕ ਹੈ। ਆਹ ਰਿਮੋਟ ਵੀ ਆ ਗਿਆ ਮਿੱਤਰੋ।
ਇਹ ਚ ਕਈ ਵਾਰ ਰਿਮੋਟ ਖਰਾਬ ਹੋ ਗਿਆ ਤਾਂ ਆਪਾਂ ਇੱਥੋਂ ਯੂਜ਼ ਕਰ ਸਕਦੇ ਆ।
ਠੀਕ ਹੈ। ਲਓ ਵੀ ਮਿੱਤਰੋ, ਸਿਰਾ ਗੱਲਬਾਤ ਆ ਪੂਰੀ, ਘੈਂਟ ਚੀਜ਼ਾਂ ਦਿਖਾ ਦੀਆਂ ਤੁਹਾਨੂੰ। ਤੇ ਜਦੋਂ ਵੀ ਲੰਘਦੇ ਕਰਦੇ ਮੰਜੀ ਸਾਹਿਬ ਮਾਰੋ ਬ੍ਰੇਕਾਂ ਤੇ ਜੀਤ ਬਾਈ ਦੀ ਦੁਕਾਨ ਆਪਣੀ ਜੀਤ ਟਰੱਕ ਡੈਕੋਰੇਸ਼ਨ ਦੇ ਨਾਮ ਤੇ ਮਿੱਤਰੋ, ਗੁਰਦੁਆਰਾ ਸਾਹਿਬ ਤੋਂ ਆਪੋਜ਼ਿਟ ਕ੍ਰੋਸਿੰਗ ਦੇ ਬਿਲਕੁਲ ਸਾਹਮਣੇ ਆ, ਪੁਲ ਦੇ ਥੱਲੋਂ ਜੋ ਕ੍ਰਾਸ ਕਰਦੇ ਆ। ਠੀਕ ਆ ਜੀ। ਤੇ ਆਜੋ ਮਿੱਤਰੋ, ਚੱਲਦੇ ਆ ਹੁਣ ਅੱਗੇ, ਕਰਦੇ ਆ ਅਗਲਾ ਸਫ਼ਰ ਸਟਾਰਟ ਤੇ ਮਿਲਦੇ ਆਪਾਂ ਬਾਈ ਜੀਤ ਨੂੰ ਹਰ ਵਾਰ, ਕਿਉਂਕਿ ਆਪਣਾ ਹੈਗਾ ਇੱਕ ਸ਼ਡਿਊਲ ਬਣਿਆ ਹੋਇਆ, ਜਦੋਂ ਵੀ ਆਉਣਾ ਬਾਈ ਉਹਨਾਂ ਨੂੰ ਮਿਲ ਕੇ ਜਾਣਾ ਆਪਾਂ। ਠੀਕ ਹੈ, ਚਾਹੇ 50 ਦੀ ਚੀਜ਼ ਲਈਏ, ਚਾਹੇ 100 ਦੀ, ਚਾਹੇ 500 ਦੀ, ਚਾਹੇ 1000 ਦੀ, ਪਿਆਰ ਬਣਿਆ ਹੋਇਆ ਮਿੱਤਰੋ। ਤੇ ਹਮੇਸ਼ਾ ਨਾਲ ਵੀ ਖੜਦਾ ਵਾ, ਰਾਤ ਬਰਾਤੇ ਕਦੇ ਵੀ ਲੋੜ ਪਵੇ ਤਾਂ ਕਦੋਂ ਮਰਜ਼ੀ ਯਾਦ ਕਰਦੇ ਆ ਤੇ ਬਾਈ ਤੇ ਨਾਲ ਖੜਦਾ ਭਰਾ।
ਯਾਦ ਕਰ ਲਓ ਵੀਰੇ।
ਕੱਲਾ ਕਮਾਈ ਦਾ ਸਾਧਨ ਨਹੀਂ, ਡਰਾਈਵਰਾਂ ਨਾਲ ਪਿਆਰ ਵੀ ਹੈਗਾ ਸਾਰਿਆਂ ਨਾਲ। Love you all.